ਜਗਰਾਉਂ ਵਿੱਚ ਅੱਜ ਦਿਨ ਦਿਹਾੜੇ ਗੋਲੀ ਚੱਲ ਗਈ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ। ਜਗਰਾਉਂ ਦੇ ਸੂਆ ਰੋਡ, ਜਿਸ ਨੂੰ ਕਿ ਡਾਕਟਰ ਹਰੀ ਸਿੰਘ ਰੋਡ ਵੀ ਆਖਿਆ ਜਾਂਦਾ ਹੈ, ਉਸ ਉੱਤੇ ਇਹ ਗੋਲੀ ਚੱਲਣ ਦੀ ਘਟਨਾ ਵਾਪਰੀ। ਮਰਨ ਵਾਲਾ ਕਬੱਡੀ ਦਾ ਖਿਡਾਰੀ ਦੱਸਿਆ ਜਾਂਦਾ ਹੈ। ਗੋਲੀ ਮਾਰਨ ਤੋਂ ਪਹਿਲਾਂ ਬਦਮਾਸ਼ੀ ਅਤੇ ਗੁੰਡਾਗਰਦੀ ਵੀ ਦੇਖਣ ਨੂੰ ਮਿਲੀ, ਕਿਉਂਕਿ ਮਰਨ ਵਾਲੇ ਦੇ ਨਾਲ ਉਸ ਦੇ ਦੋਸਤਾਂ ਦੇ ਵੀ ਪਹਿਲਾਂ ਪਿਸਤੌਲ ਦਿਖਾ ਕੇ ਚਪੇੜਾਂ ਮਾਰੀਆਂ ਗਈਆਂ। ਉਸ ਤੋਂ ਬਾਅਦ ਤੇਜਪਾਲ ਸਿੰਘ ਨਾਂ ਦੇ 26 ਸਾਲਾ ਕਬੱਡੀ ਖਿਡਾਰੀ ਨੂੰ ਗੋਲੀ ਮਾਰੀ ਗਈ। ਬੇਟ ਇਲਾਕੇ ਦੇ ਪਿੰਡ ਗਿੱਦੜਵਿੰਡੀ ਦੇ ਰਹਿਣ ਵਾਲੇ ਤੇਜਪਾਲ ਸਿੰਘ ਦੀ ਛਾਤੀ ਵਿੱਚ ਸਿੱਧਾ ਗੋਲੀ ਮਾਰੀ ਗਈ। ਗੋਲੀ ਲੱਗਣ ਕਰਕੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਗੰਭੀਰ ਜ਼ਖਮੀ ਹਾਲਤ ਵਿੱਚ ਉਸ ਨੂੰ ਜਗਰਾਉਂ ਦੇ ਸਿਵਲ ਹਸਪਤਾਲ ਵਿੱਚ ਲਿਜਾਂਦਾ ਗਿਆ। ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸਿਵਲ ਹਸਪਤਾਲ ਵਿੱਚ ਪੁਲਿਸ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਤੇਜਪਾਲ ਸਿੰਘ ਦੇ ਦੋਸਤ ਨੇ ਜੋ ਆਖਿਆ, ਉਹ ਵੀ ਤੁਹਾਨੂੰ ਦਿਖਾਵਾਂਗੇ ਅਤੇ ਡੀਐਸਪੀ ਜਸਵਿੰਦਰ ਸਿੰਘ ਢੀਂਡਸਾ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ, ਉਹ ਵੀ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਮੌਕੇ ਦੀਆਂ ਆਹ ਤਸਵੀਰਾਂ ਦੇਖ ਲਓ। ਵੇਰਵਿਆਂ ਮੁਤਾਬਕ ਬੇਟ ਇਲਾਕੇ ਦੇ ਪਿੰਡ ਗਿੱਦੜਵਿੰਡੀ ਤੋਂ ਤੇਜਪਾਲ ਸਿੰਘ ਪੁੱਤਰ ਰਣਧੀਰ ਸਿੰਘ ਆਪਣੇ ਦੋਸਤਾਂ ਨਾਲ ਕਾਰ ਵਿੱਚ ਫੀਡ ਲੈਣ ਲਈ ਆਇਆ ਸੀ। ਡਾਕਟਰ ਹਰੀ ਸਿੰਘ ਹਸਪਤਾਲ ਦੇ ਨੇੜੇ ਹੀ ਸੁਨਹਿਰੀ ਕਿਰਨ ਫੀਡ ਵਾਲਿਆਂ ਦੀ ਦੁਕਾਨ ਹੈ। ਜਦੋਂ ਇਹ ਫੀਡ ਲੈ ਕੇ ਜਾਣ ਲੱਗੇ ਤਾਂ ਉਸੇ ਵਕਤ ਇਹ ਘਟਨਾ ਵਾਪਰੀ। ਕਿਹਾ ਜਾਂਦਾ ਹੈ ਕਿ ਕਿਸੇ ਗੱਲ ਨੂੰ ਲੈ ਕੇ ਨੌਜਵਾਨਾਂ ਦੇ ਦੋਹਾਂ ਗਰੁੱਪਾਂ ਵਿੱਚ ਬਹਿਸਬਾਜ਼ੀ ਹੋ ਗਈ, ਜੋ ਬਾਅਦ ਵਿੱਚ ਹਿੰਸਕ ਰੂਪ ਧਾਰਨ ਕਰ ਗਈ। ਆਹ ਮੌਕੇ ਦੀਆਂ ਤਸਵੀਰਾਂ ਨੇ, ਜਿਸ ਵਿੱਚ ਤੁਹਾਨੂੰ ਤੇਜਪਾਲ ਸਿੰਘ ਦੇ ਉੱਤੇ ਪਏ ਜੁੱਤੇ ਦਿਖਾਈ ਦਿੰਦੇ ਨੇ ਅਤੇ ਮੋਬਾਈਲ ਫੋਨ ਵੀ ਉੱਥੇ ਪਿਆ ਹੋਇਆ ਹੈ। ਘਟਨਾ ਸਥਾਨ ਉੱਤੇ ਖੂਨ ਦੇ ਨਿਸ਼ਾਨ ਵੀ ਨਜ਼ਰ ਆਉਂਦੇ ਨੇ। ਗੋਲੀ ਚੱਲਣ ਦੀ ਸੂਚਨਾ ਮਿਲਦੇ ਹੀ ਡੀਐਸਪੀ ਜਸਵਿੰਦਰ ਸਿੰਘ ਢੀਂਡਸਾ, ਥਾਣਾ ਸਿਟੀ ਦੇ ਇੰਚਾਰਜ ਪ੍ਰਮਿੰਦਰ ਸਿੰਘ ਵੀ ਮੌਕੇ ਉੱਤੇ ਪਹੁੰਚ ਗਏ।
ਫੈਕਟਰੀ ਦੇ ਸਾਹਮਣੇ ਗੋਲੀ ਚੱਲੀ ਸੀ, ਜਿਸ ਉੱਤੇ ਇੱਕ
ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਅੰਮ੍ਰਿਤਪਾਲ ਸਿੰਘ ਵੀ ਮੌਕੇ ਤੇ ਪਹੁੰਚੇ ਹੋਏ ਸਨ ਅਤੇ ਉਹਨਾਂ ਬਾਅਦ ਵਿੱਚ ਸਿਵਲ ਹਸਪਤਾਲ ਜਾ ਕੇ ਮਰਨ ਵਾਲੇ ਦੇ ਦੋਸਤਾਂ ਤੋਂ ਵੀ ਇਸ ਘਟਨਾ ਬਾਰੇ ਜਾਣਕਾਰੀ ਹਾਸਲ ਕੀਤੀ। ਜਿਸ ਤਰ੍ਹਾਂ ਗੋਲੀਆਂ ਮਾਰਨ ਤੋਂ ਪਹਿਲਾਂ ਚਪੇੜਾਂ ਮਾਰਨ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਤੋਂ ਇਹ ਵੀ ਸਮਝਿਆ ਜਾਂਦਾ ਹੈ ਕਿ ਕੋਈ ਪੁਰਾਣੀ ਰੰਜਿਸ਼ ਕਰਕੇ ਇਹ ਘਟਨਾ ਵਾਪਰੀ। ਇਹ ਵੀ ਕਿਹਾ ਜਾ ਰਿਹਾ ਕਿ ਮੌਕੇ ਉੱਤੇ ਗੱਡੀ ਖੜ੍ਹੀ ਕਰਨ ਨੂੰ ਲੈ ਕੇ ਬਹਿਸ ਹੋਈ, ਜੋ ਹਿੰਸਕ ਰੂਪ ਧਾਰਨ ਕਰ ਗਈ। ਪੁਲਿਸ ਸਾਰੇ ਐਂਗਲਾਂ ਤੋਂ ਘਟਨਾ ਦੀ ਜਾਂਚ ਕਰ ਰਹੀ ਹੈ। ਫਿਲਹਾਲ ਪੁਲਿਸ ਅਧਿਕਾਰੀਆਂ ਨੇ ਮੌਕੇ ਉੱਤੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਗੋਲੀ ਚੱਲਣ ਤੋਂ ਫੌਰੀ ਬਾਅਦ ਇਸ ਨੂੰ ਗੈਂਗਵਾਰ ਦਾ ਮਾਮਲਾ ਵੀ ਦੱਸਿਆ ਜਾਣ ਲੱਗਿਆ, ਜਦਕਿ ਪੁਲਿਸ ਅਧਿਕਾਰੀ ਮੁੱਢਲੀ ਜਾਂਚ ਵਿੱਚ ਇਸ ਨੂੰ ਆਪਸੀ ਰੰਜਿਸ਼ ਦੇ ਮਾਮਲੇ ਵਜੋਂ ਦੇਖ ਰਹੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਮੁਕੰਮਲ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਤਰ੍ਹਾਂ ਗੋਲੀ ਮਾਰ ਕੇ ਕਤਲ ਕਰਨ ਪਿੱਛੇ ਕੀ ਕਾਰਨ ਸੀ। ਡੀਐਸਪੀ ਜਸਵਿੰਦਰ ਸਿੰਘ ਢੀਂਡਸਾ ਨੇ ਵੀ ਮੀਡੀਆ ਨਾਲ ਗੱਲਬਾਤ ਸਮੇਂ ਇਹੋ ਗੱਲ ਆਖੀ। ਪਹਿਲਾਂ ਦੇਖੋ ਮ੍ਰਿਤਕ ਤੇਜਪਾਲ ਸਿੰਘ ਦੇ ਦੋਸਤ ਨੇ ਪੁਲਿਸ ਨਾਲ ਗੱਲਬਾਤ ਸਮੇਂ ਕੀ ਆਖਿਆ।
ਹਸਪਤਾਲ ਗੋਲੀ ਖੜ ਲੈਣ ਗਈ ਲੱਗੀ ਸੀ ਪਈ। ਮੁੰਡੇ ਰੂਮੀ ਵਾਲਾ ਕਾਲਾ ਜੀ ਬੱਚੇ ਸਾਰੇ ਹੀ ਸੀ, ਕਾਲਾ ਰੂਮੀ ਵਾਲਾ ਸਾਰੇ ਹੀ ਸੀ। ਸਾਡੇ ਲੱਫੜ ਮਾਰੀ ਆ ਕੇ, ਪਿਸਤੌਲ ਦਿਖਾਤਾ ਐ ਕਰਕੇ ਇੱਕ ਲੋਡ ਮੈਨੂੰ ਕਹਿੰਦਾ ਮਾਰੂ ਗੋਲੀ ਕਹਿੰਦਾ, ਤੇ ਅਸੀਂ ਵੀ ਟਾਈ ਸਾਡੇ ਲੱਫੜ ਮਾਰੀ ਕੇ ਖਾਈ ਕੇ ਪਿਸਤੌਲ ਦੇ ਦੇ ਪਿਸਤੌਲ ਦਾ ਤਾਂ ਬਈ ਲੱਫੜ ਖਾਣੀ ਬੜੇ ਸੀ ਯਾਰ, ਆਏ ਮਾਰਤੀ ਯਾਰ ਮੈਂ ਮਾਰੀ ਹਨੀ ਨੇ ਰੂਮੀ ਪਤਾ ਨਹੀਂ ਉੱਥੇ ਸੀ ਕਿ ਮੈਂ ਅੱਧਾ ਪੂਰਾ ਹੋ ਗਿਆ।
ਹਾਂਜੀ, ਸਾਨੂੰ ਬਸ ਕੁਝ ਮਿੰਟ ਪਹਿਲਾਂ ਹੀ ਜਾਣਕਾਰੀ ਮਿਲੀ ਹੈ। ਇੱਥੇ ਯੂਥ ਦੇ ਦੋ ਸੀਗੇ ਆਪਸ ਚ ਨੌਜਵਾਨ ਮੁੰਡੇ, ਉਹਨਾਂ ਦਾ ਲੜਾਈ ਝਗੜਾ ਹੋ ਗਿਆ ਸੀਗਾ ਤੇ ਲੜਾਈ ਝਗੜੇ ਬਾਅਦ ਥੋੜੀ ਜ਼ਿਆਦਾ ਉਹ ਹੋ ਗਈ, ਪਰ ਹਜੇ ਅਸੀਂ ਜਾਂਚ ਕਰ ਰਹੇ ਹਾਂ ਵੀ ਇਹ 'ਚ ਕੀ ਕੀ ਹੋਇਆ, ਕੀ ਕੀ ਨਹੀਂ, ਵੈਰੀਫਾਈ ਕਰ ਰਹੇ ਹਾਂ। ਹਜੇ ਸਿਰਫ ਮੁੱਢਲੀ ਤੇ ਪਹਿਲੀ ਸਟੇਜ ਹੈ। ਇਸ ਤੋਂ ਇਲਾਵਾ ਜ਼ਿਆਦਾ ਜਾਣਕਾਰੀ ਹਜੇ ਨਹੀਂ ਦੇ ਸਕਦੇ। ਐਸਐਸਪੀ ਸਾਹਿਬ ਖੁਦ ਮੋਨੀਟਰ ਕਰ ਰਹੇ ਹੈ, ਐਸਪੀਡੀ ਸਾਹਿਬ ਕਰ ਰਹੇ ਨੇ, ਸਾਰੇ ਅਫਸਰ ਸਾਹਿਬਾਨ ਤੇ ਸਾਰੀਆਂ ਟੀਮਾਂ ਬਣ ਚੁੱਕੀਆਂ ਤੇ ਜਲਦੀ ਕੋਈ ਰਿਜ਼ਲਟ ਮਿਲੂਗਾ, ਪਰ ਹਜੇ ਪਹਿਲੀ ਸਟੇਜ।